ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਰਾਜਵਿੰਦਰ ਰਾਏ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਬਣਾਉਣ ਲੱਗੇ ਆਪਾਂ ਪਕੌੜਿਆਂ ਵਾਲੀ ਕੜੀ। ਤੇ ਆਪਾਂ ਜਿਹੜਾ ਪਤੀਲੇ ਵਿੱਚ ਪਾ ਲਿਆ ਸੀ ਸਰ੍ਹੋਂ ਦੇ ਤੇਲ ਦੀ ਇੱਕ ਕੜਛੀ ਤੇ ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਜੀਰਾ,
ਲਸਣ ਲਸਣ
ਲਸਣ,
ਤੇਜ਼ ਪੱਤਾ,
ਤੇਜ਼ ਪੱਤਾ ਵੀ, ਇਹਨਾਂ ਨੂੰ ਪਾ ਕੇ ਆਪਾਂ ਹਿਲਾ ਰਹੇ ਹਾਂ। ਹੁਣ ਪਕੌੜੇ ਆਪਾਂ ਪਹਿਲਾਂ ਹੀ ਕੱਢ ਕੇ ਰੱਖ ਲਏ ਸੀ।
ਕਾਲੀਆਂ ਮਿਰਚਾਂ।
ਲਓ ਜੀ, ਕਾਲੀਆਂ ਮਿਰਚਾਂ।
ਹੁਣ ਇਹ 'ਚ ਪਾਈਏ ਲੂਣ ਇੱਕ ਚਮਚਾ, ਲਾਲ ਮਿਰਚ ਥੋੜ੍ਹੀ ਜਿਹੀ, ਗਰਮ ਮਸਾਲਾ, ਹਲਦੀ। ਹੁਣ ਇਹ 'ਚ ਆਪਾਂ ਪਾਈਏ ਥੋੜ੍ਹਾ ਜਿਹਾ ਪਾਣੀ। ਇਹ 'ਚ ਪਾਵਾਂਗੇ ਆਪਾਂ ਅਨਾਰਦਾਨਾ।
ਅਨਾਰਦਾਨਾ ਆਪਾਂ ਪਾਵਾਂਗੇ ਅੱਧਾ ਚਮਚ।
ਹੁਣ ਆਹ ਜਿਹੜਾ ਦਹੀਂ ਦੇ ਵਿੱਚ ਵੇਸਣ ਘੋਲਿਆ, ਉਹ ਪਾ ਦਈਏ। ਹੂੰ ਹੁਣ ਮਿਲਦੀ ਤੇ ਫਿਰ
ਹੁਣ ਆਪਾਂ ਇਹਨੂੰ ਰਿੱਝਣ ਲਈ ਰੱਖ ਦਿੰਦੇ ਹਾਂ।
ਬਣਦੀ ਤੇ ਫਿਰ ਪਕੌੜੇ ਪਾ ਕੇ ਮਿਲਦੇ ਆ।
ਹਾਂਜੀ। ਬਣਦੀ ਆ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਬਾਅਦ ਵਿੱਚ। ਕੜੀ ਰਿੱਝ ਜੇ ਆਪਣੀ ਚੰਗੀ ਤਰ੍ਹਾਂ। ਲਓ ਜੀ, ਕੜੀ ਆਪਣੀ ਹੋ ਗਈ ਤਿਆਰ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬਣਾ ਲਈਏ ਪ੍ਰਸ਼ਾਦੇ। ਹਾਂਜੀ।
ਅੱਜ ਬਣਾਈ ਪਕੌੜਿਆਂ ਵਾਲੀ ਕੜੀ ਤੇ ਨਾਲ ਪ੍ਰਸ਼ਾਦੇ ਲੱਗੇ ਲਾਉਣ।
ਠੀਕ ਹੈ।
ਨਾਲ ਪਿਆਜ਼, ਹਰੀ ਮਿਰਚ।
ਠੀਕ। ਚਲੋ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚਾ- ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।